ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਗੁਰਪ੍ਰੀਤ ਸਿੰਘ, ਹਕੀਕਤ ਪਿੰਡ ਦੀ ਚੈਨਲ ਤੋਂ। ਅੱਜ ਅ, ਪਿੰਡ ਰਾਜਗੜ੍ਹ ਦੇ ਵਿੱਚ ਤਕਰੀਬਨ ਸਵਾ ਅੱਠ ਵਜੇ ਪ੍ਰਸ਼ਾਸਨ ਵੱਲੋਂ ਜੋ ਕਿ ਭਾਰਤ ਮਾਲਾ ਯੋਜਨਾ ਰੋਡ ਬਣਾਇਆ ਜਾ ਰਿਹਾ ਹੈ ਭਾਰਤ ਦੀ ਸਰਕਾਰ ਵੱਲੋਂ, ਉਸ ਜ਼ਮੀਨ ਨੂੰ ਰਿਕਵਾਇਰ ਕਰਨ ਲਈ ਪਿੰਡ ਰਾਜਗੜ੍ਹ ਦੇ ਵਿੱਚ ਅੱਜ ਪ੍ਰਸ਼ਾਸਨ ਪਹੁੰਚਿਆ ਅਤੇ ਪਿੰਡ ਵਾਸੀਆਂ ਨੇ ਅਤੇ ਪੰਚਾਇਤ ਨੇ ਇਸ ਦਾ ਵਿਰੋਧ ਬਹੁਤ ਜ਼ਿਆਦਾ ਕੀਤਾ, ਜਿਸ ਦੇ ਵਿੱਚ ਐਸਡੀਐਮ ਪੈਲ ਅਤੇ ਉੱਚ ਅਧਿਕਾਰੀ ਮੌਜੂਦ ਸਨ ਤੇ ਪਿੰਡ ਵਾਸੀਆਂ ਦੇ ਵਿੱਚੋਂ ਸਰਦਾਰ ਨਰਿੰਦਰ ਸਿੰਘ ਸਾਬਕਾ ਸਰਪੰਚ, ਸਰਦਾਰ ਜਸ਼ਪਾਲ ਜੀ ਬਿੱਲੂ ਸਾਬਕਾ ਸਰਪੰਚ ਅਤੇ ਹੋਰ ਵੀ ਪੰਚਾਇਤ ਮੈਂਬਰ, ਪਿੰਡ ਵਾਸੀ ਇਸ ਚੀਜ਼ ਦੇ ਵਿਰੋਧ ਦੇ ਵਿੱਚ ਕਾਫੀ ਗੁੱਸੇ ਭਰੇ ਦਿਖੇ ਅਤੇ ਜ਼ਮੀਨ ਰਿਕਵਾਇਰ ਕਰਨ ਆਏ ਉੱਚ ਅਫਸਰਾਂ ਨਾਲ ਕੁਝ ਬਹਿਸਬਾਣੀ ਵੀ ਹੋਈ ਅਤੇ ਜ਼ਮੀਨ ਰਿਕਵਾਇਰ ਕਰਨ ਲਈ ਇਸ ਦੇ ਵਿੱਚ ਜੋ ਕਿ ਗਰੀਬ ਪਰਿਵਾਰਾਂ ਦੇ ਘਰ ਵੀ ਆਉਂਦੇ ਹਨ, ਜੋ ਕਿ ਗੌਰਮੈਂਟ ਨੇ, ਭਾਰਤ ਦੀ ਗੌਰਮੈਂਟ ਅਤੇ ਪੰਜਾਬ ਦੀ ਗੌਰਮੈਂਟ ਉਹਨਾਂ ਨੂੰ ਕੁਝ ਨਾ ਦੇਣ ਦੇ ਸੰਬੰਧ ਦੇ ਵਿੱਚ ਆਪਣੇ ਪ੍ਰਸ਼ਾਸਨ ਨੂੰ ਭੇਜ ਤਾਂ ਦਿੱਤਾ ਅਤੇ ਉਹਨਾਂ ਵਿੱਚ ਕੋਈ ਵੀ ਐਮ ਐਲ ਏ ਸਾਹਿਬ ਅਤੇ ਕੋਈ ਵੀ ਮੰਤਰੀ ਉਸ 'ਤੇ ਮੌਕੇ 'ਤੇ ਨਹੀਂ ਪਹੁੰਚਿਆ। ਮੇਰੇ ਹਿਸਾਬ ਨਾਲ ਪਿੰਡ ਰਾਜਗੜ੍ਹ ਦੀ ਜ਼ਮੀਨ ਜੋ ਕਿ ਰਿਕਵਾਇਰ ਆਉਂਦੀ ਹੈ, ਉਹ ਛੱਬੀ ਏਕੜ ਦੇ ਕਰੀਬ ਆਉਂਦੀ ਹੈ ਅਤੇ ਵੱਡੀਆਂ ਵੱਡੀਆਂ ਮਸ਼ੀਨਾਂ ਲੈ ਕੇ ਪ੍ਰਸ਼ਾਸਨ ਪਹੁੰਚਿਆ ਸੀ। ਉਸ ਦੇ ਵਿਸ਼ੇ ਦੇ ਉੱਤੇ ਮੈਂ ਗੁਰਪ੍ਰੀਤ ਸਿੰਘ ਮੌਕੇ 'ਤੇ ਪਹੁੰਚਿਆ ਅਤੇ ਇਸ ਦਾ ਵਿਚਾਰ ਵਟਾਂਦਰਾ ਆਪ ਜੀ ਨਾਲ ਸਾਂਝਾ ਕਰਦਾ ਹਾਂ। ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਧੰਨਵਾਦ ਜੀ।
ਨੜਿਨਵੇਂ ਦੇ ਵਿੱਚ ਦੇਖਿਓ ਸਰ, ਆ ਗਿਆ ਤਾਂ ਕੋਈ ਗੱਲ ਨਹੀਂ।
ਹਾਂ, ਬਸ ਤੁਹਾਡੀ ਨਹੀਂ ਕਰ ਪੂਰੇ ਇਹਨਾਂ ਛੱਡੇ ਲੋਕ ਉਹਦੇ ਦੇ ਵਿੱਚ ਉਹਦੇ 'ਚ ਤਾਂ ਇਹ ਨਹੀਂ ਕੋਈ ਦਿੱਕਤ ਨਹੀਂ।
ਪੂਰੇ ਯਾਰ ਛੇੜਦੇ ਤਾਂ ਨਹੀਂ, ਪੈਸੇ ਵੀ ਕਿਹੜੇ ਦਿੰਦੇ ਨੇ? ਤੇਤੀ ਲੱਖ ਰੁਪਈਆ ਚਾਰ ਕੋਠੀਆਂ ਦਾ ਪਾਇਆ ਉੱਥੇ।
ਜਿਹੜਾ ਇਹਨਾਂ ਦਾ, ਜਿਵੇਂ ਇਹਨਾਂ ਨੇ ਦੱਸਿਆ ਵੀ ਕੇਸ ਕੀਤਾ ਹੋਇਆ ਤੇ ਹਾਈ ਕੋਰਟ ਤੋਂ ਆਇਆ ਹੁੰਦਾ
ਸਰ, ਛੇ ਸੌ ਨੜਿਨਵੇਂ ਦੇ ਵਿੱਚ ਤਿੰਨ ਤਾਂ ਕੋਠੀਆਂ ਨੇ ਜੀ, ਇੱਕ ਮਕਾਨ ਆ, ਤੇਤੀ ਲੱਖ ਰੁਪਈਆ ਜੀ, ਪ੍ਰਸ਼ਾਸਨ ਪੈਸੇ ਨਹੀਂ ਦਿੰਦਾ ਜੀ।
ਸਟਰਕਚਰ। ਉਹ ਯਾਰ, ਮੇਰੀ ਬੇਨਤੀ ਤਾਂ ਸੁਣ ਲੈ, ਜਿੱਥੇ ਸਟਰਕਚਰ ਖੜਾ ਅੱਜ ਦੀ ਤਰੀਕ 'ਚ ਉਹ ਨਹੀਂ ਖੜਾ।
ਹਾਂਜੀ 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 ਛੇੜਨ ਦੀ ਗੱਲ ਇੱਕ ਅਲੱਗ ਵੀ, ਪੈਸੇ ਕਿਹੜੇ ਦਿੰਦੇ ਆ ਜੀ? ਇਹ ਤੇਤੀ ਲੱਖ ਰੁਪਈਆ ਜੀ ਚਾਰ ਕੋਠੀਆਂ ਦਾ ਜੀ।
ਯਾਰ, ਉਹ ਉਹਦੇ 'ਚ ਸਟਰਕਚਰ ਦੇ ਅੱਡ ਪੈਸੇ ਪੈਣੇ।
ਐਸਡੀਐਮ ਸਾਹਿਬ ਸਾਨੂੰ ਉਹਨਾਂ ਨੂੰ ਜੀ ਕੀ ਆ ਜੀ, ਉਹਨਾਂ ਨੇ ਜ਼ੀਰੋ ਆਰ ਚ ਐਮਐਲਏ ਸਾਹਿਬ ਬੋਲੇ ਨੇ, ਉਹਨਾਂ ਨੇ ਉਹ ਸਰਕਾਰ ਵੱਲੋਂ ਜਵਾਬ ਨਹੀਂ ਆਇਆ।
ਹਾਂ ਹਾਂਜੀ, ਕਰੋ। ਹਾਂਜੀ ਹਾਂਜੀ। ਨਹੀਂ, ਉਹ ਫਿਰ ਇਹਦੇ ਨਾਲ ਉਹ ਆਜੂ ਜੋ ਵੀ ਆਊਗਾ।
ਨਹੀਂ, ਤੁਸੀਂ ਐਮਐਲ ਐਮਐਲਏ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਗੁਰਦੁਆਰੇ ਖੜ ਕੇ ਵੀ ਤੁਹਾਡੀ ਜ਼ਮੀਨ ਦਾ ਜਦ ਤੱਕ ਹੋ ਨਹੀਂ ਜਾਂਦਾ, ਗੁਰਦੁਆਰੇ ਖੜ ਕੇ ਕਿਹਾ ਸੀ, ਤੁਸੀਂ ਪੁੱਛ ਲਓ ਫੋਨ ਕਰਕੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਸਮਝ ਗਿਆ, ਪਰ ਅੱਜ ਕੱਲ੍ਹ ਨੂੰ ਆਪਣੀ ਹਾਈ ਕੋਰਟ ਹੈ।
ਹਾਂ,
ਅਸੀਂ ਤਾਂ ਤੁਹਾਡਾ ਛੱਡੀ ਹੀ ਹੋਇਆ ਸੀ, ਕੱਲਾ ਪਿੰਡ ਰਾਜਗੜ੍ਹ ਛੱਡਿਆ ਹੀ ਹੋਇਆ।
ਇਹ ਤਾਂ ਹੀ ਤੁਸੀਂ ਲੈ ਲਓ, ਇਹ ਤਾਂ ਸ਼ਰੇਆਮ ਤੁਸੀਂ ਮਤਲਬ ਬੰਦੇ ਘਰੋਂ ਕੱਢ ਕੇ, ਜਿਵੇਂ ਪਾਕਿਸਤਾਨ ਬਾਰਡਰ ਲੜਾਈ ਹੋ ਗਈ ਵੀ ਘਰੋਂ ਕੱਢ ਕੇ ਵੈਸੇ ਹੀ ਮਾਰ ਦਿਓ ਸਾਨੂੰ, ਸਾਨੂੰ ਵੈਸੇ ਹੀ ਮਾਰ ਦਿਓ।
ਨਹੀਂ, ਉਹ ਨਹੀਂ ਨਹੀਂ, ਆਏ ਕੁਝ ਨਹੀਂ ਗਰੇਵਾਲ ਸਾਹਿਬ, ਅਸੀਂ ਮਾਰ ਅਸੀਂ
ਨਹੀਂ ਨਹੀਂ ਨਹੀਂ, ਇੰਨੀ ਜ਼ਮੀਨ ਸੋਹਣੀ ਦੱਸੋ ਜੀ ਤੁਸੀਂ, ਮੈਂ ਕੋਈ ਸੌ ਇੰਚ ਸੌ ਗਜ ਦਾ ਪਲਾਟ ਲੈ ਕੇ ਦਿਖਾਵੇ ਏਰੀਏ 'ਚ।
ਪਰ ਸਾਡੇ ਦੇਖੋ, ਗਵਰਨਮੈਂਟ ਦੀ ਨੈਗਲੀਜੈਂਸ ਆ, ਸਭ ਤੋਂ ਪੈਸੇ ਭਰਾਏ ਹੋਏ ਨੇ ਜੀ।
ਕੀਮਤਾਂ ਲੈ ਚੁੱਕੀ ਹੈ ਸਰਕਾਰ ਜੀ ਇਹ।
ਆਪਣੀ ਕਿੰਨੀ ਵਾਰ ਗੱਲ ਗੱਲ ਹੋਈ ਆ?
ਇਹ ਹੋਈ ਹੈ ਜੀ, ਪਰ ਸਰਕਾਰ ਦੇਖੋ, ਘਰ ਸਰਕਾਰਾਂ ਘਰ ਬਣਾ ਕੇ ਦਿੰਦੀਆਂ ਨੇ, ਢਾਉਂਦੀਆਂ ਥੋੜਾ ਨੇ। ਇਹ ਤਾਂ ਤੁਸੀਂ
ਜਦੋਂ ਕੋਈ ਨੈਸ਼ਨਲ ਹਾਈਵੇ ਨਿਕਲਣਾ, ਕੋਈ ਨਹਿਰ ਨਿਕਲਣੀ ਹੈ।
ਹੈਰੀ ਬਾਈ, ਪੈਸੇ ਵੀ ਕਿਹੜੇ ਨੇ?
ਨਹੀਂ ਜੀ, ਕੀਮਤ ਤਾਂ ਦੇਣੀ ਚਾਹੀਦੀ।
ਸਾਡੀ ਐਮਐਲਏ ਸਾਹਿਬ ਨਾਲ ਗੱਲ ਕਰਾ ਲਓ ਜੀ।
ਇਹਨਾਂ ਨੂੰ ਘਰ ਦੀ ਜ- ਮਕਾਨ ਦੇ ਦੇ ਦੋਗੇ, ਜਗ੍ਹਾ ਦੇ ਕਿੱਥੋਂ ਬੈਗ ਜਗ੍ਹਾ ਕਿੱਥੋਂ ਲੈਣਗੇ ਜੀ?
ਡਾਇਰੈਕਸ਼ਨ ਆ ਗਈ ਨਾ, ਅਸੀਂ ਅਸੀਂ ਤਾਂ ਆਪ ਨਹੀਂ ਆਉਣਾ ਚਾਹੁੰਦੇ।
ਨਹੀਂ ਜੀ, ਪਰ ਇੰਨਾ ਧੱਕਾ, ਛੱਬੀ ਕਿੱਲੇ ਜ਼ਮੀਨ ਰਾ- ਰਾਜਗੜ੍ਹ ਤੋਂ ਫ੍ਰੀ ਖੋਣੀ, ਇਹ ਤੋਂ ਮਾੜਾ ਕੰਮ ਨਹੀਂ ਹੋ ਸਕਦਾ।
ਫ੍ਰੀ ਨਹੀਂ, ਤੁਸੀਂ ਸਿਵਲ ਕੋਰਟ ਤੁਹਾਡਾ ਹੱਕ ਸੀਗਾ, ਤੁਸੀਂ ਗਏ ਕਿਉਂ ਨਹੀਂ? ਜਿਹੜਾ ਆਪ ਆ ਭਰਾ ਗਏ ਹੋਏ ਨੇ, ਤੁਹਾਨੂੰ ਹਾਈ ਕੋਰਟ ਨੇ ਕੀ ਡਾਇਰੈਕਸ਼ਨ ਦਿੱਤੀ ਸੀ?
ਸਰ, ਅੱਗੇ ਵੀ ਤਾਂ ਜਿਹੜੇ ਪੀ ਰਾਈਟਸ ਨੇ, ਡੀਸੀ ਨੇ ਦਿੱਤੇ ਨੇ, ਸਿਵਲ ਕੋਰਟ ਨੇ ਥੋੜਾ ਦਿੱਤੇ ਆ ਸਰ।
ਸਾਨੂੰ ਜਿੰਨੇ ਐਡਵੋਕੇਟ ਨੇ, ਉਹਨਾਂ ਨੇ ਕਿਹਾ।
ਸਰ, ਡੀਸੀ ਸਰ ਸਾਨੂੰ ਰਿਜੈਕਟ ਕਰ ਦੇਣ ਤਾਂ ਅਸੀਂ ਸਿਵਲ ਕੋਰਟ ਜਾਂਦੇ ਹਾਂ।
ਤੁਹਾਡੇ ਵਾਲੇ ਪੀ ਰਾਈਟਸ ਤੇ ਆਪਣੀ ਕਿੰਨੀ ਵਾਰ ਗੱਲ
ਸਰ, ਪੀ ਪੀ ਰਾਈਟਸ ਰਾਜਗੜ੍ਹ ਨੂੰ ਸਾਰੇ ਡੀਸੀ ਦਿੱਤੇ ਇਹਨਾਂ ਲੁਧਿਆਣਾ ਨੇ, ਅਸੀਂ ਹਾਈ ਕੋਰਟ ਕਿਉਂ ਜਾਈਏ ਜੀ?
ਚਲੋ, ਮਤਲਬ ਫਿਰ ਉਹ ਤੁ- ਤੁਸੀਂ ਉੱਥੇ ਕੰਟੈਂਟ ਕਰ ਸਕਦੇ ਹੋ, ਪਰ ਅਦਰਵਾਈਜ਼ ਮੈਂ ਕਿੰਨੀ ਵਾਰ ਤੁਹਾਨੂੰ, ਆਪਾਂ ਕਿੰਨੇ ਲੰਬੇ ਲੰਬੇ ਤੁਹਾਡੇ ਨਾਲ ਦੋਨਾਂ ਨਾਲ ਤਾਂ ਮੇਰੀਆਂ ਕਿੰਨੀ ਵਾਰ ਗੱਲਾਂ ਹੋਈਆਂ ਨੇ।
ਸਰ, ਹੋਈਆਂ ਨੇ ਸਰ, ਪਿੰਡ ਲੈਵਲ ਤੇ।
ਤੇ ਆਪਾਂ ਆਪਾਂ ਲੌਜੀਕ ਤੇ ਲੀਗਲ, ਤੁਸੀਂ ਤਾਂ ਮੈਂ ਹੋਰ ਛੱਡੋ, ਹੁਣ ਸਾਰਿਆਂ ਚੰਗਾ ਲਿਆ, ਤੁਸੀਂ ਤਾਂ ਮੇਰੇ ਰਿਸ਼ਤੇਦਾਰ ਹੋ।
ਹਾਂਜੀ।
ਮੈਂ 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 ਤੁਹਾਡੀ ਹੈਲਪ ਹੀ ਕਰਨੀ ਚਾਹੂੰਗਾ।
ਸਾਹਿਬ, ਤੁਹਾਡੀ ਗੱਲ-
ਮਤਲਬ ਇਹ ਤੇ ਕਿੰਨੀ ਵਾਰ ਆਪਾਂ ਲੰਬੀਆਂ ਚੌੜੀਆਂ ਕਾਨੂੰਨ ਤੇ ਗੱਲਾਂ ਕੀਤੀਆਂ ਨੇ, ਹੁਣ ਉਹ ਮਤਲਬ ਆਪਾਂ
ਨਹੀਂ ਦੇਖੋ, ਡੀਸੀ ਕਹਿੰਦੇ ਨੇ ਪੁਰਾਣੇ ਹੋ ਗਏ, ਪੁਰਾਣੇ ਵੀ ਆਈਏਐਸ ਅਫਸਰ ਸੀਗੇ ਜੀ, ਕਿਵੇਂ ਕਰ ਦੂ ਕੋਈ ਦੱਸੋ ਸਰ? ਇੰਨਾ ਪੁੱਠਾ ਬੋਲਦੇ ਨੇ, ਕਹਿੰਦੇ ਸਿਵਲ, ਉਹ ਕਹਿੰਦੇ ਤੁਸੀਂ ਹੱਥ ਕੜੀ ਲਾ ਗਏ ਤੁਹਾਡੇ ਹੱਥ। ਸਰ, ਬਹੁਤ ਡੀਆਰਓ ਮੈਡਮ ਕਹਿੰਦੇ ਸਾਨੂੰ ਪੋਜੀਸ਼ਨ ਲੈ ਲੈਣ ਦਿਓ, ਆਹ ਕਰ ਲੈਣ ਦਿਓ, ਡਿਮਾਰਕੇਸ਼ਨ ਕਰ ਲੈਣ ਦਿਓ, ਪਰ ਸਰ ਛੱਬੀ ਕਿੱਲੇ ਜ਼ਮੀਨ ਇਹ ਏਰੀਏ ਚੋਂ ਖੋਹਣੀ ਫ੍ਰੀ।
ਨਹੀਂ, ਠੀਕ ਹੈ, ਮੈਂ ਅਸੀਂ ਥੋ- ਅਸੀਂ ਵੀ ਜ਼ਿਮੀਂਦਾਰ ਪਰਿਵਾਰ।
ਮਤਲਬ ਇੱਕ ਪਾਸੇ ਬਾਰਡਰ ਲੜਾਈ ਆ ਜੀ, ਹੁਣ ਬਾਰਡਰ ਤੇ ਲੜਾਈ ਹੈ।
ਸਾਨੂੰ ਕੰਪਨਸੇਸ਼ਨ ਕਰਾ ਦਿਓ, ਲੈ ਲਓ ਜ਼ਮੀਨ, ਅਸੀਂ ਤਾਂ ਆਪ ਦੇਣ ਨੂੰ ਤਿਆਰ ਹਾਂ, ਕੰਪਨਸੇਸ਼ਨ ਕਰਾ ਦਿਓ ਸਾਡਾ।
ਜਿਹੜਾ ਦੇਖੋ, ਜਿਨ੍ਹਾਂ ਦਾ ਤਾਂ ਜਿਹਦੇ ਤਾਂ ਮਾਲਕੀ ਵਾਲੇ ਹੈਗੇ ਨੇ, ਉਹਨਾਂ ਤਾਂ ਅੱਜ ਕੰਪਨਸੇਸ਼ਨ।
ਸਰ, ਮੇਰੇ ਕਜ਼ਨ ਨੂੰ ਪੈਸੇ ਮਿਲ ਗਏ, ਬੱਟ ਨਾਲ ਬੱਟ ਸਾਂਝੀ ਆ, ਉੱਤੋਂ ਬਾਬੇ ਇੱਕ ਚੱਲਿਆ ਆਉਂਦਾ।
ਅਸੀਂ ਜੋ ਸਰਕਾਰ ਨੇ ਸਾਤੋਂ ਮੰਗਿਆ ਸੀ, ਅਸੀਂ ਤਾਂ ਉਹ ਪੇ ਕਰ ਚੁੱਕੇ ਆ ਨਾ ਸਰ, ਦੇਣੇ ਤਾਂ ਸਰਕਾਰ ਨੇ
ਦੱਸੋ। ਸਰ, ਗਵਰਨਮੈਂਟ ਨੇ ਪੈਸੇ ਭਰਾ ਲਏ ਸਾਤੋਂ।
ਉਹ ਫਿਰ ਅਲੱਗ ਹੈ ਨਾ, ਤੁਸੀਂ ਉਹਦੇ ਤੇ ਆਪਣਾ ਕ- ਤੁਸੀਂ ਲੜਾਈ ਤੁਹਾਡੀ ਦੇਖੋ, ਮੇਰੇ ਹਿਸਾਬ ਨਾਲ ਤੁਹਾਨੂੰ ਜਦੋਂ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਹੋ ਗਈਆਂ ਤਾਂ ਤੁਹਾਨੂੰ ਸਿਵਲ ਸੂਟ ਪਾਉਣਾ ਚਾਹੀਦਾ।
ਕੀਮਤਾਂ ਦੇ ਚੁੱਕੇ ਆ
ਸਰ ਸਰ ਅਸੀਂ sir sir we are sitting from ਅਠਾਰਾਂ ਸੌ ਪੰਜਾਹ।
ਮੈਂ ਮੈਂ ਕਹਿੰਦੀ ਅਠਾਰਾਂ ਸੌ ਅਠਾਰਾਂ ਦਾ ਦੇਖਿਆ ਮੈਂ ਤੁਹਾਡਾ।
ਹਾਂ, ਦੇਖ ਲਓ ਕੌਣ ਆਈ, ਅਠਾਰਾਂ ਸੌ ਅਠਾਰਾਂ ਹੀ ਫਰਮ ਲਾਤੀ।
ਸਰਕਾਰਾਂ ਨੂੰ ਵੀ ਦਿਖਾਓ ਜੀ ਆਹ ਅਕਾਊਂਟ ਸਾਰੇ, ਇਹਨਾਂ ਨੂੰ ਵੀ ਦੱਸੋ।
ਸਰ, ਕੋਈ ਅਫਸਰਸ਼ਾਹੀ ਕੰਮ ਕਰ ਸਰ, ਆਈਏ ਡੀਸੀ ਕਹਿੰਦਾ ਮੈਨੂੰ ਕੈਪਸ਼ਨ ਸਾਹਿਬ ਨਾਲ ਮਿਲੇ, ਕਹਿੰਦੇ ਸਰ, ਇਹ- ਕਹਿੰਦੇ ਮੈਂ ਇਸ 'ਤੇ ਸਾਈਨ ਨਹੀਂ ਕਰੂੰਗਾ।
ਪਤਾ, ਸਭ ਨੂੰ ਪਤਾ।
ਮੈਂ ਕਿਹਾ ਸਰ, ਕੰਮ ਤਾਂ ਹੋਣੇ ਵਾਲਾ। ਉਹ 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 ਹੱਸ ਪਏ।
ਨਹੀਂ ਚਲੋ, ਮੈਂ ਵੀ ਹੱਸੀ ਜਾਂਦਾ, ਪਰ ਬੇਸਿਕਲੀ ਆਇਆ ਵੀ ਉਹ ਹੋਏ ਤੇ ਹੁਣ
ਸਰ, ਸਾਨੂੰ ਵੀ ਹੱਸਦਾ ਰੱਖੋ ਜੀ।
ਹੱਸਣਾ ਉਜਾੜਨ ਤੇ ਚਾਹੀਦਾ
ਸਾਨੂੰ ਕਾਹਦੇ ਰੋਣਾ ਚਾਹੀਦਾ?
ਦੇਖੋ, ਸਾਡੀ ਸਾਡੀ ਸਾਡੀ
ਸਰ, ਐਸਡੀਐਮ ਸਾਹਿਬ, ਇਹ ਤੋਂ ਬਾਅਦ ਧੱਕਾ ਨਹੀਂ ਹੋ ਸਕਦਾ, ਬਹੁਤ ਬੜਾ ਧੱਕਾ ਹੋਊਗਾ ਜੀ ਇਹ।
ਕੀ ਕਰੀਏ ਹੁਣ ਫਿਰ?
ਨਹੀਂ, ਇਹ ਤਾਂ ਮਰਨ ਵਾਲਾ ਕੰਮ ਹੈ।
ਸਰ, ਸਾਨੂੰ ਕੰਪਨਸੇਟ ਕਰਾ ਦਿਓ, ਸਾਡੇ ਕਾਗਜ਼ ਦਿਖਾਓ।
ਨਹੀਂ ਚਲੋ, ਇਹ ਵੀ ਤੁਸੀਂ ਮੈਨੂੰ ਅੱਜ ਰਿਪਰੈਜ਼ੈਂਟੇਸ਼ਨ ਦਿਓ, ਇਹ ਵੀ ਮੂਵ ਕਰ ਇਹਦੇ ਚ ਕਿਹੜੀ
ਅੱਜ ਸਾਡੇ ਵੀ ਪੈਸੇ ਪਏ, ਇੰਤਕਾਲ ਵਾਲੇ ਵੀ ਨਹੀਂ ਪਏ ਹੈ ਤੁਹਾਡੀ।
ਉਹ ਪੈ ਜਾਣਗੇ, ਉਹ ਉਹ ਕੋਈ ਉਹ ਗਾਰੰਟੀ
ਨਹੀਂ, ਜਦ ਪੈ ਗਏ ਫੇਰ ਬ- ਫੇਰ ਵੜ ਸਕਦੇ ਤੁਸੀਂ, ਫੇਰ ਕੋਈ ਗੱਲ ਨਹੀਂ।
ਅਸੀਂ ਤਿੰਨ ਤਿੰਨ
ਤੇਰੇ ਦਾ ਤੈਨੂੰ ਮਿਲ ਜਾਣੀ, ਤੂੰ ਤਾਂ
ਸਰ, ਜ਼ੀਰੋ ਜ਼ੀਰੋ ਆਰ ਦੇ ਵਿੱਚ ਐਮਐਲਏ ਸਾਹਿਬ ਬੋਲੇ ਨੇ ਜੀ।
ਪੈਸੇ ਦੋ ਤੇ ਚੱਕੋ, ਅਸੀਂ ਕਿਹੜਾ ਜਵਾਬ ਦਿੰਦੇ ਹਾਂ?
ਸਾਡੇ ਦਾ ਮਕਾਨ ਨੇ।
ਸਰ, ਉਹ ਹੁਣ ਉਹ ਉਹਨਾਂ ਨਾਲ ਸਾਡੀ ਗੱਲ ਕਰਾਓ।
ਨਹੀਂ, ਮੈਂ ਤਾਂ ਕੀ
ਮੈਂ ਕਰ ਰਿਹਾ ਫੋਨ ਜੀ ਹੁਣ।
ਉਹ ਹਜੇ ਰੁਕ ਜਾ, ਹਜੇ ਮੈਂ ਉਹ ਗਿਆ ਹੋਇਆ ਵਾ। ਹਾਂ ਹਾਂ ਹਾਂ।
ਲੈ ਸਰ, ਇਹ ਤਾਂ ਇੰਨਾ ਸ਼ਰੇਆਮ ਦੇਖੋ, ਬਾਰਡਰ ਤੇ ਲੜਾਈ ਲੱਗੀ ਹੋਈ ਹੈ।
ਐਡਮਿਨਿਸਟ੍ਰੇਸ਼ਨ ਦਾ ਕੰਮ ਕਰਨ ਵਾਲਾ ਜੇ ਕੋਰਟ ਕੋਰਟ ਨੇ ਸਾਡੇ ਹੱਥ 'ਚ ਨਹੀਂ ਜਾਣਾ ਸਰ, you also ਨੋ.
ਨਹੀਂ, ਕੋਰਟ ਨਹੀਂ ਨਹੀਂ ਨਹੀਂ, ਇਹ ਜਿਹਾ ਕੁਝ ਨਹੀਂ ਹੁੰਦਾ।
ਕਚਹਿਰੀ ਨਹੀਂ ਜਾਊਗੀ ਜੀ।
ਜੇ ਤੁਸੀਂ ਸਹੀ ਹੋ
ਜਿਵੇਂ ਤੁਸੀਂ ਕਹਿੰਦੇ ਹੋ ਤਾਂ ਉਵੇਂ ਕਰਨ ਨੂੰ ਤਿਆਰ ਹੈ। ਚਲੋ, ਛੱਬੀ ਕਿੱਲੇ ਆ। ਜੇ ਤੁਸੀਂ ਲੁਧਿਆਣੇ ਦੇ ਪੀਕ ਦੇ ਵਿੱਚੋਂ ਆਪਾਂ ਇੰਨੀ ਧੱਕਾ ਕਰਕੇ ਜੀ, ਇੱਕ ਪਾਸੇ ਬਾਰਡਰ ਲੜਾਈ ਹੈ, ਇੱਕ ਪਾਸੇ ਆਹ ਲੜਾਈ ਚੱਲ ਜੋ ਜਿਹੜੇ ਪਰਿਵਾਰ ਕੋ ਹੈ ਹੀ ਦੋ ਕਿੱਲੇ, ਬੰਦਾ ਜਾਊ ਕਿੱਥੇ? ਕਿੱਥੋਂ ਕ- ਦਾਣੇ ਕਣਕ ਵੀ ਨਹੀਂ ਲੈ ਆਉਣੀ ਉਹ ਤੋਂ। ਬਹੁਤ ਬਹੁਤ ਬੜਾ ਕੰਮ ਹੋ ਗਿਆ ਜੀ ਇਹ। ਤੁਸੀਂ ਆ ਜਾਓ ਜੀ ਮੌਕੇ ਤੇ, ਬੈਂਸ ਸਾਹਿਬ ਆਏ ਹੋਏ ਨੇ, ਆ ਜਾਓ ਜੀ।
ਆਉਂਦੇ ਆ, ਆਉਣਗੇ, ਇਹਦੇ ਵੋਟਾਂ ਲੈਣ ਵੀ ਆਉਂਦੇ।
ਪੂਰੀ ਉਹਨੇ ਤਾਂ ਵਿਧਾਨ ਸਭਾ 'ਚ ਵੀ ਕਿਹਾ ਐਮਐਲਏ ਸਾਹਿਬ ਨੇ। ਐਮਐਲਏ ਸਾਹਿਬ ਨੇ ਤਾਂ ਆਪਣਾ ਜਿਹੜਾ ਫਰਜ਼ ਬਣਦਾ ਉਹਨਾਂ ਨੇ।
ਸਰ, ਰੈਵਨਿਊ ਮਿਨਿਸਟਰ ਵੱਲੋਂ ਹਜੇ ਜਵਾਬ ਨਹੀਂ ਨਾ ਆਇਆ ਸਰ।
ਹਾਂਜੀ ਨਰਿੰਦਰ ਜੀ, ਕੀ ਹਾਲ? ਵਧੀਆ ਸਰ, ਠੀਕ ਠਾਕ। ਹਾਂ, ਵਧੀਆ।
ਕਰ ਦੋ ਜੀ ਸਾਡਾ ਕੋਈ ਹੱਲ।
ਕੀ ਕਰੀਏ?
ਸਾਡੀ ਤਾਂ ਇੱਕੋ ਹੀ ਬੇਨਤੀ ਆ ਵੀ ਜਿਹੜੀ ਵਿੱਚ ਆਉਂਦੀ ਆ ਉਹਦਾ ਹੀ ਦਵਾ ਦਿਓ।
ਕਿਹੜੀ?
ਜਿਹੜੀ ਜਿੰਨੀ ਕਹੇ ਦੇ ਵਿੱਚ ਆਉਂਦੀ ਆ, ਉਹਦਾ ਹੀ ਕੁਛ ਦਵਾ ਦਿਓ ਜੀ।
ਨਹੀਂ, ਉਹਦਾ ਤਾਂ ਅੱਛਾ, ਸਰਕਾਰੀ ਵਾਲੀ।
ਹਾਂ, ਉਹੀ ਉਹੀ ਦਵਾ ਦਿਓ ਜੀ।
ਨਹੀਂ, ਦੇਖੋ, ਅੱਜ ਆਪਾਂ ਅੱਜ ਆਪਾਂ ਜਿਹੜੀ ਅੱਜ ਅੱਜ-
ਦੱਸੋ, ਦੱਸੋ, ਤੁਸੀਂ ਦੱਸੋ।
ਅੱਜ ਇੱਕ ਤਾਂ ਕੋਈ ਸਟਰਕਚਰ ਦਾ ਨਹੀਂ ਕਰਨਾ।
ਦੇਖੋ, ਤੁਸੀਂ ਸਾਰੇ ਸਾਡੇ ਭਰਾ, ਸਾਡੀ ਕੋਈ ਤੁਹਾਡੇ ਨਾਲ ਬਹਿਸ ਨਹੀਂ, ਸਾਡਾ ਕੋਈ ਗੁੱਸਾ ਨਹੀਂ। ਮੈਂ ਸਾਡੀ ਜਿੰਨੀ ਕੁ ਮਦਦ ਕਰ ਸਕਦੇ ਹੋ।
ਅਸੀਂ ਤਾਂ ਅਸੀਂ ਤਾਂ ਲਾਸਟ ਅਸੀਂ ਤਾਂ ਅਸੀਂ ਤਾਂ ਜਦੋਂ ਰਾਜਗੜ੍ਹ ਦਾ ਨਾਂ ਆ ਜਾਂਦਾ ਸੀ, ਅਸੀਂ ਤਾਂ ਉਹ ਗੱਲ ਹੀ ਟਾਲ ਦਿੰਦੇ ਸੀ ਆਈ।
ਐ ਦੇ ਭਰਾ।
ਸਰ ਸਰ ਇੱਕ ਗੱਲ ਹੋਰ ਹੈ ਜੀ, ਜੇ ਪੋਜੀਸ਼ਨ ਹੋ ਗਿਆ, ਸਾਡੀ ਕਿਸੇ ਨੇ ਨਹੀਂ ਸੁਣਨੀ।
ਨਹੀਂ ਨਹੀਂ।
ਨਹੀਂ ਸਰ,
ਦੇਖੋ ਸਰ, ਜੇ ਗਵਰਨਮੈਂਟ ਨੇ ਸਾਨੂੰ ਕਿਹਾ ਪੈਸੇ ਭਰੋ, ਅਸੀਂ ਪੈਸੇ ਵੀ ਭਰੇ।
ਹਜੇ ਨਹੀਂ ਸੁਣਵਾਈ ਹੋਈ।
ਅਸੀਂ ਪੈਸੇ ਵੀ ਭਰੇ। ਜੇ ਗਵਰਨਮੈਂਟ ਨੇ ਕਿਹਾ ਸਰ ਪੈਸੇ ਭਰੋ, ਪੈਸੇ ਭਰਿਆਂ ਨੂੰ ਵੀ ਕਿੰਨੀ ਦੇਰ ਹੋ ਗਈ। ਹੁਣ ਤੁਹਾਨੂੰ ਤਾਂ ਸਾਰਾ ਪਤਾ ਜੀ, ਸਾਨੂੰ ਕਹਿਣ ਦੀ ਖੈਰ ਕੋਈ ਨਾ, ਸਾਡੀ ਕੋਈ ਮਦਦ ਕਰੋ, ਅਸੀਂ ਇਹ ਨਹੀਂ ਕਹਿੰਦੇ।
ਨਾ, ਅਸੀਂ ਤਾਂ ਹਮੇਸ਼ਾ ਹੀ ਤੁਹਾਡੀ ਮਦਦ ਤੇ ਹੀ ਹਾਂ।
ਨਹੀਂ, ਸਾਨੂੰ ਜਿਹੜੀ ਸਾਡੀ ਜ਼ਮੀਨ ਵਿੱਚ ਆਉਂਦੀ ਆ ਜੀ ਪੱਚੀ ਛੱਬੀ ਕਿੱਲੇ, ਉਹਦੇ ਹੀ ਪੈਸੇ ਦਵਾ ਦਿਓ। ਇਹ ਸਰਕਾਰ ਲਈ ਕਿੱਡੀ ਕੁ ਗੱਲ ਆ ਜੀ? ਕਿਉਂ ਸਰਕਾਰ ਜਮਾਂ ਹੀ
ਜਦ ਆਪਾਂ ਬੈਂਸ ਸਾਹਿਬ ਜਿਸੇ ਕਿਸੇ ਚੀਜ਼ ਨੂੰ ਉਠਾਉਨੇ ਆ ਜਾਂ ਸੜਕ ਤੇ, ਦੁਕਾਨ ਤੇ, ਫੁੱਟਪਾਥ ਤੇ ਬੰਦਾ ਬੈਠਾ ਤਾਂ ਸਰਕਾਰ ਦਿੰਦੀ ਹੈ ਮੁਆਵਜ਼ਾ, ਨਹੀਂ ਦਿੰਦੀ? ਇਹ ਹੁਣ ਸਰ ਤੋਂ ਸਰਕਾਰ ਨੇ ਨੱਬੇ ਗੁਣਾ ਭਰਾਇਆ ਹੋਇਆ, ਕੀਮਤ ਵੀ ਕੀਮਤ ਲਈ ਵੀ ਆ। ਸਾਡਾ ਕਸੂਰ ਕੀ ਆ? ਗਲਤੀ ਸਰਕਾਰ ਦੀ ਆ। ਫੇਰ ਦੇਖੋ, ਹਾਈ ਕੋਰਟ ਤੱਕ ਸੈਕਿੰਡ ਹਾਈ ਕੋਰਟ ਨੇ ਕਹਿਤਾ, ਹਾਈ ਕੋਰਟ ਨੂੰ ਸਹੀ ਪਿੱਛੇ ਪੇਸ਼ ਨਹੀਂ ਕੀਤੀ ਸਰਕਾਰ ਨੇ।
ਨਹੀਂ, ਅਸੀਂ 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 ਜੀ ਅਸੀਂ ਸਰਕਾਰ ਦੀ ਮਦਦ ਕਰੀਏ, ਅਸੀਂ ਵੋਟਾਂ ਪਾਈਆਂ ਨੇ।
ਸਾਨੂੰ ਹਾਈ ਕੋਰਟ- ਸਾਨੂੰ ਹਾਈ ਕੋਰਟ ਲੈ ਕੇ ਚੱਲੋ।
ਐਮਐਲਏ ਸਾਹਿਬ ਨੇ ਸਾਡੇ ਨਾਲ ਗੁਰਦੁਆਰੇ ਖੜ ਕੇ, ਤੁਸੀਂ ਲਿਖ ਕੇ ਲੈ ਲਓ ਜੋ ਲੈਣਾ ਲੈ ਲਓ।
ਕਬਜ਼ਾ ਤਾਂ ਅੱਜ ਸਾਨੂੰ ਲੈ
ਬੈਂਸ ਸਾਹਿਬ ਦੇਖੋ, ਤੁਸੀਂ ਤੁਸੀਂ ਨਾ ਜੇ ਤੁਸੀਂ ਇਹ ਕੰਮ ਕਰਨਾ ਸੀ
ਫਿਰ ਇੰਨਾ ਕੁ ਤਾਂ ਅਸੀਂ ਕੁੱਟ ਖਾਣ ਜੋਗੇ ਹੈਗੇ ਆ, ਖਾ ਲਾਂਗੇ ਕੁੱਟ ਤੋਂ ਦੀ ਗੱਲ ਖਤਮ, ਅਸੀਂ ਚਲੇ ਜਾਵਾਂਗੇ, ਗੱਲ ਖਤਮ।
ਮਲਹੋਤਰਾ ਸਾਹਿਬ ਦੇਖੋ, ਤੁਸੀਂ ਆਹ ਕੰਮ ਕਰਨਾ ਸੀ ਨਾ ਤੁਸੀਂ, ਸਾਨੂੰ ਸਾਡੇ ਪਿੰਡ ਨੂੰ ਪਹਿਲਾਂ ਪਰਸੋਂ ਮੈਸੇਜ ਬੇਸ ਅਸੀਂ ਆ ਜਾਂਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਕੋਈ ਇਨਸਾਨੀਅਤ ਕੋਈ ਨਹੀਂ
ਡੀਸੀ ਸਾਹਿਬ ਕੋਲ ਕਿਹੜਾ ਪਹਿਲੀ ਵਾਰ ਜਾਣਾ, ਤੁਹਾਡੇ ਕੋਲ ਪਹਿਲੀ ਵਾਰ ਨਹੀਂ ਜਾਣਾ ਹੈਗਾ। ਤੁਸੀਂ ਸਾਨੂੰ ਬੁਲਾਉਂਦੇ, ਉੱਥੇ ਆਪਣੀ ਗੱਲ ਹੁੰਦੀ, ਅਸੀਂ ਆਪਣੇ ਪੁਆਇੰਟ ਰੱਖਦੇ, ਤੁਸੀਂ ਆਪਣੇ ਪੁਆਇੰਟ ਰੱਖਦੇ।
ਪੜੀ ਨਹੀਂ ਕਿਸੇ ਨੇ।
ਤੁਸੀਂ ਦੱਸ ਦਿਓ ਜੀ, ਅਸੀਂ ਕਸੂਰ ਕਿੱਥੇ ਆ, ਅਸੀਂ ਚਲੇ ਜਾਂਦੇ ਆ। ਸਾਡਾ ਇੱਕ ਤਾਂ ਦੱਸੋ ਵੀ ਤੁਸੀਂ ਇੱਥੇ ਗਲਤ ਹੋ। ਇੱਕ ਤਾਂ ਦੱਸੋ, ਲੋਕ ਉਜਾੜਾ ਭੱਤਾ ਦਿੰਦੇ ਆ, ਉਜਾੜਾ ਭੱਤਾ ਵੀ ਨਹੀਂ ਕਿਸੇ ਨੂੰ ਕੋਈ। ਇੱਕ ਤਾਂ ਦੱਸੋ ਵੀ ਅਸੀਂ ਕਿੱਥੇ ਗਲਤ ਆ।
ਰਾਜਗੜ੍ਹ ਦੇ ਨਾਂ ਤੋਂ ਲੈ ਕੇ
ਸਰਕਾਰ ਲਈ ਕਿੱਡੀ ਕੁ ਗੱਲ ਆ? ਸਰਕਾਰ ਆਪਦਾ ਸਾਰਾ ਕੁਝ ਕਰਦੀ ਆ, ਚਾਰ ਚਾਰ ਵਿਆਹ ਕਰਾ ਲੇ, ਇੱਕ ਪਿੰਡ ਨੂੰ ਨਹੀਂ ਕਿੱਲਾ ਦੋ ਕਿੱਲੇ ਜਗ੍ਹਾ ਦੇ ਸਕਦੀ ਸਰਕਾਰ ਦੇ। ਹੋਰ ਦੱਸੋ, ਵਿਆਹ ਕਰਾਉਣ ਨੂੰ ਤਾਂ ਮਿੰਟ ਮਾਰਦੀ ਆ ਸਾਰੀ ਸਰਕਾਰ।
ਚੱਲਦੀ ਆ, ਸਭ ਕੁਝ ਚੱਲਦਾ। ਤਾਂ ਦੋ ਲੜਾਈਆਂ ਹੋ ਗਈਆਂ ਜੀ ਹੁਣ ਬਾਰਡਰ।
ਇਹ ਨਹੀਂ ਗੱਲ ਮਾੜੀ ਗੱਲ ਆ।
ਨਜਾਇਜ਼ ਧੱਕਾ ਸਰ, ਨਜਾਇਜ਼।
ਤੁਹਾਨੂੰ ਤਾਂ ਸਾਨੂੰ ਸਮਝਾਉਣ ਦੀ ਲੋੜ ਹੀ ਨਹੀਂ, ਇਹਦੇ ਡਿਪਟੀ ਸਾਹਿਬ ਨੇ, ਇੰਸਪੈਕਟਰ ਸਾਹਿਬ ਆ, ਪੁਲਿਸ ਆ, ਇਹ ਤਾਂ ਇਹਨਾਂ ਨੂੰ ਨਹੀਂ ਪਤਾ। ਤੁਹਾਨੂੰ ਤਾਂ ਸਾਨੂੰ ਦੱਸਣ ਦੀ ਲੋੜ ਹੀ ਨਹੀਂ।
ਜਿਹਦੀ ਪੇਮੈਂਟ ਹੋ ਚੁੱਕੀ ਹੈ ਜਿਹੜੀ ਰਾਜੀ ਉਹ ਨਹੀਂ ਕਰ ਲੈਂਦੇ, ਬਾਕੀ ਨਹੀਂ।
ਜੀ,
ਉਹ ਤਾਂ ਤੁਹਾਨੂੰ ਅਸੀਂ ਹੱਥ ਬੰਨ ਕੇ ਤੁਹਾਨੂੰ ਆਪ ਬਿਠਾ ਦੇਣਾ ਵੀ ਚਲੋ ਜਿਹਨੂੰ ਪੇਮੈਂਟ ਦਿੱਤੀ ਹੈ, ਮੈਂ ਖੁਦ ਕਰਵਾ ਦੇਣਾ। ਮੈਂ ਸਾਹਿਬ, ਜਿਹੜੀ ਪੇਮੈਂਟ ਵਾਲੀ ਗੱਲ ਆ ਨਾ, ਇੱਕ ਦੋ ਬੰਦੇ ਦੇ ਦਿਓ ਮੈਨੂੰ, ਮੈਂ
ਉਹ ਤਾਂ ਲਾ ਲਓ ਨਿਸ਼ਾਨੀਆਂ, ਸਾਨੂੰ ਕੋਈ ਇਤਰਾਜ਼ ਨਹੀਂ।
ਮੈਂ ਇਕੱਲਾ ਜਾਣਾ, ਇਕੱਲੇ ਲੈ ਜਾਣਾ ਮੈਂ।
ਜਿਨ੍ਹਾਂ ਦੀ ਪ੍ਰਾਈਵੇਟ ਉਹ ਪੇਮੈਂਟ ਤਾਂ ਹੋਣੀ ਆ, ਉਹ ਉਹਦਾ ਕੋਈ ਦਿੱਕਤ ਨਹੀਂ ਹੈ।
ਨਹੀਂ, ਜਿਨ੍ਹਾਂ ਨੂੰ ਹੋ ਗਈ, ਤੁਸੀਂ ਨਿਸ਼ਾਨੀਆਂ ਲਾ ਲਓ, ਉਹਦੀ ਸਾਨੂੰ ਕੋਈ
ਜਿਨ੍ਹਾਂ ਨੂੰ ਹੋ ਗਈ ਉਹ ਇਤਰਾਜ਼ ਨਹੀਂ ਕਰਦੇ ਹੈਗੇ।
ਉਹਦੇ 'ਚ ਕੋਈ ਦਿੱਕਤ ਮਤਲਬ ਵੈਸੇ ਤਾਂ ਐਕਵਾਇਰ ਹੁਣ ਸਰਕਾਰ ਹੀ, ਆਪਾਂ ਸਾਰੇ ਸਰਕਾਰ, ਅਸੀਂ ਵੀ ਸਰਕਾਰ ਆ।
ਤੁਸੀਂ ਵੀ ਸਰਕਾਰ, ਬਿਲਕੁਲ ਜੀ ਬਿਲਕੁਲ।
ਪਰ ਸਾਡੀ ਮਦਦ ਨਹੀਂ ਕਰਦਾ ਕੋਈ ਵੀ, ਨਾਲ ਇਹ ਆ, ਪਰ ਸਾਡੀ ਮਦਦ ਨਹੀਂ ਹੋ ਰਹੀ।
ਲਓ ਫਿਰ ਹੁਣ ਤੁਸੀਂ ਸਾਰਾ ਸੁਣਾ ਲਿਆ। ਵੀਹ ਸੌ ਸੋਲਾਂ ਚ ਤੁਹਾਡੇ ਲਈ ਤੇ ਕਪੂਰਗੜ੍ਹ ਅਮਲੋਹ ਲਈ ਇੱਕ ਐਕਟ ਲੈ ਕੇ ਆਏ ਸੀ, ਮੈਂ ਵਿੱਚ ਸੀ ਉਹਦੇ।
ਹਾਂਜੀ
ਜੀ ਠੀਕ ਹੈ ਜੀ।
ਤੁਸੀਂ ਪੈਸੇ ਨਹੀਂ ਭਰੇ?
ਅਸੀਂ ਭਰੇ ਨੇ ਜੀ, ਪਰਚੀਆਂ ਕੋਲ ਨੇ ਸਾਡੇ।
ਉਹ ਪੈਸੇ ਥੋੜੋ ਮੈਂ ਗੱਲ ਕਰਦਾ, ਐਕਟ ਚ ਲੈ ਕੇ ਆਇਆ ਸੀ ਤੁਹਾਡੀ ਜ਼ਮੀਨ
ਜਿਹੜਾ ਐਕਟ ਆਇਆ ਹੈਰੀ ਜਿਹੜਾ ਉਹ ਐਕਟ ਆਇਆ ਇਹਨਾਂ ਦਾ ਸੋਲਾਂ ਵਾਲਾ ਤੁਹਾਡਾ ਐਕਟ ਆਇਆ ਜੀ, ਕਲੈਕਟਰ ਰੇਟ ਦੇ ਉੱਤੇ ਸਾਨੂੰ ਦੱਸੋ ਕਿਹਨੇ ਸਾਨੂੰ ਸਾਨੂੰ ਕਿਹਨੇ ਬੁਲਾਇਆ?
ਜਿਹੜਾ ਕਲੈਕਟਰ ਰੇਟ ਮੰਗੀ
ਮੈਂ ਸਾਹਿਬ
ਜਿਹੜੇ ਭਰਿਆ ਹੋਇਆ ਤਾਂ ਦੂਜੀ ਵਾਰ ਪੈਸੇ ਭਰਾ ਰਹੇ ਹੋ।
ਸਰ, ਜਿਹੜੀਆਂ ਪਹਿਲਾਂ ਭਰਾ ਲੀਆਂ, ਪਹਿਲਾਂ ਵਾਲੀਆਂ ਲਾਗੂ ਹੋਣਗੀਆਂ ਕਿ ਬਾਅਦ ਵਾਲੀਆਂ?
ਮੈਂ ਸਾਹਿਬ, ਤੁਸੀਂ ਜਿਹੜਾ ਕਲੈਕਟਰ ਦੀ ਗੱਲ ਕਰਦੇ ਹੋ,
ਜਿਹੜੀਆਂ ਪਹਿਲਾਂ ਭਰਾ ਲੀਆਂ।
ਪੈਸੇ ਭਰਾ
ਸਰਕਾਰ ਨੇ ਸਲਾਹ ਦਿੱਤੀ ਸੀ, ਨਾ ਕਿ ਲਾਗੂ ਕੀਤਾ ਸੀਗਾ ਉਹ।
ਰਜਿਸਟਰੀ ਰੇਟ ਜਿੰਨੇ
ਤੁਸੀਂ ਸਲਾਹ ਮਸ਼ਵਰਾ ਦਿੱਤਾ ਸਰਕਾਰ ਨੂੰ ਵੀ ਆਹ ਇੱਕ ਲਾਗੂ ਨਹੀਂ ਸਾਡੇ ਤੇ ਹੋਇਆ। ਨਹੀਂ ਸਰ, ਜੇ ਸਾਨੂੰ ਲਾਗੂ ਹੁੰਦਾ, ਹੁਣ ਲਾਗੂ ਕਰੋ, ਭਰਦੇ ਆ।
ਸੋਲਾਂ ਦਾ ਐਕਟ ਤੇ ਵੀਹ ਦਾ ਐਕਟ ਦੋ ਵਾਰੀ ਲੱਗ
ਨਹੀਂ। ਤੁਸੀਂ ਬਣਾਇਆ, ਅਸੀਂ ਸਹਿਮਤ ਹਾਂ, ਤੁਸੀਂ ਸਰਕਾਰ ਨੂੰ ਪ੍ਰਪੋਜ਼ਲ ਭੇਜੀ ਹੈ ਬਣਾ ਕੇ, ਸਾਰਾ ਪੜਿਆ ਹੋਇਆ।
ਲਾਗੂ ਹੋ ਗਏ ਸਤਾਰਾਂ
ਨਹੀਂ, ਲਾਗੂ ਤਾਂ ਨਹੀਂ। ਫਿਰ ਸਾਨੂੰ
ਸਾਨੂੰ ਫਿਰ ਉਹ ਵੀਹ ਚ ਕੀਤਾ ਦੋ ਸਾਲ ਲਈ, ਬਾਈ ਚੌਵੀ ਐਕਸਪਾਇਰ ਹੋ
ਨਹੀਂ ਨਹੀਂ, ਐਕਸਪਾਇਰ ਦੇਖੋ ਇੱਕ ਸਰਕਾਰ, ਤੁਸੀਂ ਅਫਸਰ ਬੈਠੇ ਹੋ।
ਸਰਕਾਰ ਨੇ ਸ਼ਾਮਲਾਟ ਜ਼ਮੀਨ ਅਠੱਤੀ ਹਜ਼ਾਰ ਕਿੱਲੇ ਬਾਹਰ ਵਾਲਿਆਂ ਦੇ ਨਾਮ ਕਰਤੀ ਸਰ, ਤੁਹਾਨੂੰ ਦਿਖਾ ਦਿੰਦੇ ਅਠੱਤੀ ਹਜ਼ਾਰ ਏਕੜ।
ਨਹੀਂ ਨਹੀਂ, ਉਹ ਆਪਣੀ ਉਹ ਆਪਣੀ ਨਹੀਂ ਹੈ, ਉਹ ਹੈਗੀ ਆ ਜਿਹੜੀ ਭੁੰਡੀਦਾਰ, ਢੋਲੀਦਾਰ, ਉਹ ਸਾਰੀ ਆਪਣੀ
ਉਹ ਆਪਣਾ ਇੰਡੀਆ
ਸਰ, ਉਹ ਤਾਂ ਸਰਕਾਰ ਸਾਰਾ ਕੁਝ ਕਰ ਸਕਦੀ ਹੈ ਜੇ ਕਰਨਾ ਹੋਵੇ ਤੇ ਕੀਮਤ ਲਈ।
ਪਟੇ ਵਾਲੀ ਸੀ
ਲੋਕ ਮਾਲਕ ਸੀ, ਜਿਵੇਂ ਇੱਕੋ ਪਿੰਡ ਮੇਰੀ ਸੁਣੋ, ਉਹ ਹੈਗੀ ਸੀ ਜ਼ਮੀਨ, ਜਿਵੇਂ ਪਿੰਡ 'ਚ ਇੱਕ ਸਰਦਾਰ ਸੀਗਾ, ਉਹਨੇ ਦੋ ਕਿੱਲੇ, ਮੇਰੇ ਵਰਗੇ ਕੋਲ ਢੋਲ ਵਜਾਉਂਦਾ ਸੀ, ਉਹਨੂੰ ਹੁਣ ਪੈਸੇ ਤਾਂ ਹੁੰਦੇ ਨਹੀਂ ਸੀ, ਉਹਨੂੰ ਕਹਿਣਾ ਵੀ ਆ ਦੋ ਕਿੱਲੇ ਬਾਹਲਾ, ਤੇਰਾ ਘਰ ਦਾ ਕੰਮ ਚੱਲ ਜੂ, ਉਹਨੂੰ ਢੋਲੀਦਾਰ ਕਹਿ ਦਿੰਦੇ ਸੀ।
ਹਾਂਜੀ।
ਇੱਕ ਪਨਾਈ ਕਦੀਮ ਸੀ ਉਹਦੇ 'ਚ, ਪੰਜਾਹ ਤੋਂ ਬਾਹਰੋਂ ਬੰਦੇ ਆ ਕੇ ਪਿੰਡ 'ਚ ਬੈਠ ਕੇ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਕੰਮ ਦੇ ਦਿੰਦੇ ਆ, ਚਾਰ ਕਿੱਲੇ ਬਾਹਰੋਂ, ਪਨਾਈ ਕਦੀਮ ਹੋ ਗਈ। ਉਹੀ ਦੀ ਜ਼ਮੀਨ ਸੀ, ਉਹ ਮਾਲਕੀ ਲੋਕਾਂ ਦੀ ਸੀ।
ਨਹੀਂ, ਮਾਲਕੀ ਨਹੀਂ ਸੀਗੇ ਸਰ।
ਨਹੀਂ ਨਹੀਂ ਸਰ,
ਪ੍ਰਾਈਵੇਟ ਪੈਸੇ ਭਰਾਏ ਆ ਸਰ ਉਹਦੇ।
ਅਸੀਂ ਐਕਚੁਅਲੀ ਮਾਲਕੀ
ਪੈਸੇ ਭਰਾਏ ਆ ਸਰ, ਪਟੇ ਤੇ ਸੀ ਜੀ, ਪਟੇ ਤੇ ਸੀ, ਪਾਲਿਸੀ ਆਈ ਹੋਈ ਆ ਸਰ।
ਅੰਡਰ ਉਹ ਬਿਗ ਲੈਂਡ ਲਾਰਡ ਹੀ ਸੀਗੇ।
ਸੁਣ ਲਓ, ਸੁਣ ਲਓ ਫੋਨ, ਪਹਿਲਾਂ ਇਹਦੀ ਗੱਲ ਕਰ ਲੈਣ ਦਿਓ।